ਹਾਂਜੀ, ਅੱਜ ਆਪਾਂ ਬੱਚਿਆਂ ਦੇ ਨਾਲ ਹਨਾ, ਕਹਿੰਦਾ ਬਚਪਨ ਦੇ ਵਿੱਚ ਆਪ ਵੀ ਖੇਡਾਂ ਖੇਡਦੇ ਰਹੇ ਹਾਂ, ਉਹਨਾਂ ਦੇ ਨਾਲ ਇੱਕ ਵੀਡੀਓ ਪਾ ਰਹੇ ਹਾਂ। ਉਹ ਵਿਚਾਰੇ ਕਹਿੰਦੇ ਕਹਿੰਦੇ ਸਾਡੀ ਵੀ ਵੀਡੀਓ ਪਾਓ, ਮੈਂ ਇੱਥੇ ਸਮਾਨ ਜਾ ਲਈ ਫਿਰਦਾ ਸੀ। ਸੋ ਆਪਾਂ ਪੁੱਛਾਂਗੇ ਛੋਟੇ ਛੋਟੇ ਬੱਚਿਆਂ ਤੋਂ, ਇਹਨਾਂ 'ਚ ਅਕਸਰ ਰੱਬ ਹੁੰਦਾ। ਹਾਂ ਵੀ, ਆਪਣੇ ਪਿੰਡ 'ਚ ਨਸ਼ਾ ਪੱਤਾ ਕਿਵੇਂ ਕਰਦੇ ਨੇ ਲੋਕ? ਨਸ਼ਾ ਪੱਤਾ ਕਿਵੇਂ ਚੱਲਦਾ? ਸਹੀ ਸਹੀ ਦੱਸ, ਕਿੰਨਾ ਕੁ ਕਰਦੇ ਨੇ?
ਵਾਧੂ।
ਕੋਈ ਹੋਰ ਕਿੰਨੇ ਕੁ ਨਸ਼ੇ ਨੇ?
ਖਾਸੀ।
ਕਿੰਨੇ ਕੁ ਤਾਂ ਵੀ?
ਦਾਰੂ।
ਹਾਂ।
ਸੁੱਖਾ।
ਅੱਛਾ ਅੱਛਾ, ਚੱਲੀ ਜਾਂਦਾ ਸਾਰਾ ਕੁਝ।
ਸੁੱਖਾ।
ਹਾਂਜੀ, ਤੁਸੀਂ ਵੱਡੇ ਹੋ ਕੇ ਕੀ ਬਣੋਗੇ?
ਅਸੀਂ ਤਾਂ ਬਾਹਰਲੇ ਦੇਸ਼ ਜਾਣਾ ਚਾਹੁੰਦੇ ਹਾਂ।
ਵੱਡੇ ਹੋ ਕੇ?
ਹਾਂ, ਉੱਥੇ ਜਾ ਕੇ ਟਰੱਕ ਚਲਾਉਣਾ ਚਾਹੁੰਦੇ ਹਾਂ।
ਅੱਛਾ ਅੱਛਾ
ਬਸ ਇਹ ਤੋਂ ਬਾਅਦ ਪੈਸਾ ਕਮਾ ਕੇ ਘਰੇ ਆਉਣਾ ਚਾਹੁੰਦੇ ਹਾਂ।
ਅੱਛਾ।
ਤੇ ਬਾਅਦ 'ਚ ਨਸ਼ੇ ਬੰਦ ਕੀਤੇ ਜਾਣ।
ਬਾਹਰਲੇ ਦੇਸ਼ ਚੋਂ ਤਾਂ ਕੋਈ ਆਉਂਦਾ ਨਹੀਂ ਹੁੰਦਾ, ਮੁੜ ਕੇ ਉੱਧਰ ਹੀ ਰਹਿ ਜਾਂਦਾ,
ਆਹ ਕੋਈ ਨਹੀਂ ਜਾਵਾਂਗੇ।
ਪੱਕਾ ਹੋ ਜਾਂਦਾ ਜਦੋਂ।
ਬਸ ਇੱਕ ਸਾਡੇ ਪ੍ਰਚਾ- ਇੱਥੇ ਸਾਡੇ ਪੰਜਾਬ 'ਚ ਨਸ਼ੇ ਬੰਦ ਕਰਾਏ ਜਾਣ।
ਵੱਡਾ ਹੋ ਕੇ ਕੀ ਬਣੇਗਾ? ਪਹਿਲਾਂ ਤਾਂ ਤੂੰ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਮੈਂ ਉਹ ਬਣੂਗਾ ਹੋਮ ਮਿਨਿਸਟਰ, ਹੁਣ ਦੱਸ ਕੀ ਬਣੇਗਾ? ਐਕਟਰ ਬਣੇਗਾ? ਕਿਹੜਾ ਐਕਟਰ?
ਦਾਰੂ
ਕਿਹੜੇ ਕਿਹੜੇ ਐਕਟਰ ਵਰਗੀ ਲੁੱਕ ਹੋਊਗੀ ਤੇਰੀ? ਦੀਪ ਸਿੱਧੂ ਵਰਗੀ? ਹੋਰ ਕਿਹੜੇ ਵਰਗੀ?
ਅੱਲੂ ਅਰਜਨ ਵਰਗੀ।
ਹੈਂ?
ਅੱਲੂ ਅਰਜਨ।
ਅੱਛਾ। ਹਾਂ ਵੀ, ਆ ਜਾ ਵੀ, ਆ ਜਾ ਵੀ ਤੂੰ ਵੀ।
ਚੱਲ ਵੀ ਲੱਗ ਨਾ ਆਪਾਂ।
ਇਹ ਤਾਂ ਬਹੁਤ ਘੈਂਟ ਬੰਦਾ, ਇਹਦਾ ਮੁਰਗੀ ਫਾਰਮ ਪਾਇਆ ਹੋਇਆ।
ਇਹ ਗੋ।
ਹਾਂ, ਆ ਜਾ ਵੀ, ਆ ਜਾ ਜੋਤੇ, ਹੋ ਯਾਰ ਆ ਜਾ।
ਉਹ ਜੀ ਮੂਸੀ ਦਾ ਮੁੰਡਾ ਹੈ ਜੀ, ਉਹ ਬਾਹਰ ਜਾਣਾ ਚਾਹੁੰਦਾ ਹੈ ਜੀ। ਅਰੇ ਕੁ ਚੈਨਾ ਹੈਲੋ ਜੀ, ਮੈਂ ਟਰੈਕਟਰ ਕਰਵਾਇਆ ਜਾਵੇ।
ਹਾਂ, ਲੈ ਕੁਛ ਨਾ ਕੁਛ ਚੰਗੀ ਗੱਲ ਦੱਸ ਦੇ ਵਧੀਆ ਜੀ।
ਸਾਡੇ ਥਾਈ ਕੋਲ ਰੂੜੀ ਵਾਲੇ ਇੱਥੇ ਚੱਕ ਕੇ ਪਾਰਕ ਬਣਾਇਆ ਜਾਵੇ ਸਰਕਾਰ ਵੱਲੋਂ।
ਅੱਛਾ, ਹੋਰ ਸਰਕਾਰ ਵੱਲੋਂ ਕੀ ਦਿੱਤਾ ਜਾਵੇ ਬੱਚਿਆਂ ਨੂੰ
ਸਾਡੇ ਸਕੂਲ 'ਚ ਸਰਕਾਰ ਵੱਲੋਂ ਬੱਚਿਆਂ ਨੂੰ ਸਾਰਿਆਂ ਨੂੰ ਸਾਈਕਲਾਂ ਦਿੱਤੀਆਂ ਜਾਣ ਤੇ ਸਾਡੀ ਥਾਈ ਵਿੱਚ ਪੌਦੇ ਲਾਏ ਜਾਣ।
ਸਾਈਕਲ ਤੇ ਪੌਦੇ ਪੌਦੇ ਪੌਦੇ
ਵੱਧ ਤੋਂ ਵੱਧ?
ਹਾਂ, ਵੱਧ ਤੋਂ
ਤੂੰ ਦੱਸ ਕੀ ਲੈਣਾ?
ਹੁਣ ਇਹਦੀ ਗੱਲ।
ਦਾਰੂ ਬੰਦ ਕੀਤੀ ਜਾਵੇ।
ਹਾਂਜੀ, ਤੁਸੀਂ ਤੁਸੀਂ ਦੱਸੋ, ਨਸ਼ਿਆਂ ਤੇ ਕੰਟਰੋਲ ਕਰਨਾ ਚਾਹੀਦਾ ਸਰਕਾਰ ਨੂੰ?
ਨਸ਼ਿਆਂ ਤੇ ਕੰਟਰੋਲ ਕਰਨਾ ਚਾਹੀਦਾ ਜੀ, ਤੇ ਵੱਧ ਤੋਂ ਵੱਧ ਨਸ਼ੇ ਬੰਦ ਕਰਾਏ ਜਾਣਗੇ ਤੇ ਤੇ ਦਾਰੂ ਬੰਦ ਕਰਾ, ਲੋਕ ਤਰੱਕੀ ਕਰਨਗੇ।
ਨਸ਼ਿਆਂ ਨਾਲ ਹਾਂ ਲੋਕ ਤਰੱਕੀ ਕਰਨਗੇ। ਹਾਂ,
ਇਹਦੇ ਵੀ ਬਣਾ ਦੀ।
ਬਸ ਹੁਣ ਤਾਂ ਨਸ਼ਾ ਕਰਕੇ ਬੰਦੇ ਮਰੀ ਜਾਂਦੇ ਨੇ ਜੀ, ਕੋਈ ਟੀਕਾ ਲਾ ਕੇ ਮਰ ਜਾਂਦਾ, ਕੋਈ ਦਾਰੂ ਵੱਧ ਪੀ ਲੈਂਦਾ।
ਜਿਹੜੇ ਨਸ਼ੇ ਕਰਦੇ ਨੇ ਉਹ ਆਪਦੇ ਬੱਚਿਆਂ ਵੱਲ ਵੀ ਧਿਆਨ ਨਹੀਂ ਦਿੰਦੇ ਹਨਾ, ਬੱਚਿਆਂ ਦੀ ਪੜ੍ਹਾਈ ਵੱਲ ਨਹੀਂ ਧਿਆਨ ਦਿੰਦੇ।
ਹਾਂਜੀ। ਹੋਰ ਜੀ, ਤੇ ਬ- ਇੱਕ ਹੀ ਸਾਡੇ ਸਾਈ ਪੱਕੀ ਕੀਤੀ ਆ, ਪੱਕੀ ਕਰਵਾਤੀ ਜਾਵੇ।
ਹਾਂ, ਤੇ ਦਰਖਤ ਲਾਏ ਜਾਣ ਵੱਧ ਤੋਂ ਵੱਧ।
ਸਾਡੇ ਤਾਂ ਉਹ
ਦਰਖਤ ਜੇ ਸੋਨੂੰ ਦਰਖਤ ਦੇ ਜਾਣ, ਦਰਖਤ ਆਪ ਲਾ ਦੋਗੇ?
ਹਾਂ, ਲਾ ਸਕਦੇ ਜੀ।
ਅੱਛਾ
ਆਪਦੇ ਸਾਨੂੰ ਦਰਖਤ ਹੀ ਲਾ ਜਾਂਗੇ।
ਅੱਛਾ, ਗੇਮ ਕਿਹੜੀ ਲਾਇਆ ਕਰੋਗੇ ਵੱਡੇ ਹੋ ਕੇ?
ਅਸੀਂ ਗੇਮ ਤਾਂ ਜੀ ਫ੍ਰੀ ਫਾਇਰ, ਕਬੱਡੀ ਲਾ ਲਾਂਗੇ।
ਫ੍ਰੀ ਫਾਇਰ। ਕਬੱਡੀ, ਕਬੱਡੀ, ਕਬੱਡੀ।
ਹਾਂ, ਤੂੰ ਕਿ ਕਿਹੜੀ ਗੇਮ ਲਾਇਆ ਕਰੇਗਾ?
Free fire.
ਅੱਛਾ, ਤੂੰ ਪਹਿਲਾਂ ਲੌਂਗੋਵਾਲ ਰਹਿੰਦਾ ਹੁੰਦਾ ਸੀ?
ਜਾਂ ਮਾੜੀ ਮੋਟੀ।
ਲੌਂਗੋਵਾਲ ਤੋਂ ਆਇਆ ਹੁਣ ਤੂੰ? ਇਹ ਬੰਦਾ ਲੌਂਗੋਵਾਲ ਤੋਂ ਆਇਆ ਜੀ, ਸਾਡੇ ਪਿੰਡ ਰਹਿੰਦਾ ਇਹ। ਇਹ ਬੰਦਾ ਬਹੁਤ ਘੈਂਟ ਆ, ਲੌਂਗੋਵਾਲੀਆਂ ਵਾਲਾ ਹੀ ਕੰਮ ਕਰਦਾ ਇਹ।
ਇਹ ਜੀ ਮਾਤਾ ਪੈਰ ਚੱਕਦਾ ਹੈ।
ਇਹ ਕੰਮ ਲੌਂਗੋਵਾਲ ਲੌਂਗੋਵਾਲੀ ਹੀ ਕਰ ਸਕਦਾ।